ਕਿ ਹੈ ਨਾ ਕਿ ਉਹ ਕਲੀਅਰ ਹੀ ਨਹੀਂ ਕਰ ਰਹੇ। 2 ਦਿਨ ਲੱਗਣਗੇ ਜੀ, 3 ਦਿਨ ਲੱਗਣਗੇ, ਐਡਾ ਕੋਈ ਗੰਭੀਰ ਇਸ਼ੂ ਹੈ। 2-4 ਦਿਨ ਦੇਖਦੇ ਆ, ਨਹੀਂ ਤਾਂ ਇਹ ਤੋਂ ਬਾਅਦ ਕੋਈ ਨਾ ਕੋਈ ਜਿਹੜੀ ਸਾਡੀ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਵੱਲੋਂ ਕਾਲ ਹੋਊਗੀ, ਅਸੀਂ ਫੇਰ ਦੇਵਾਂਗੇ।
ਵੱਡਾ ਇਕੱਠ ਹੋਇਆ, PU ਬੰਦ ਦੀ ਕਾਲ ਸੀਗੀ, ਉਸ ਤੋਂ ਬਾਅਦ ਲੱਗ ਰਿਹਾ ਕਿ ਪ੍ਰੈਸ਼ਰ ਖਾਸਾ ਵੱਧ ਗਿਆ।
10 ਤਰੀਕ ਦਾ ਇਕੱਠ ਰੱਖਿਆ ਹੋਇਆ ਸੀ, ਉਸ ਤੋਂ 2 ਦਿਨ ਪਹਿਲਾਂ ਹੀ ਇਹਨਾਂ ਨੇ ਨੋਟੀਫਿਕੇਸ਼ਨ ਸੀ ਜਿਹੜਾ ਉਹ ਵਾਪਸ ਲੈ ਲਿਆ ਸੀ। 18 ਤੋਂ ਐਗਜ਼ਾਮਸ ਨੇ, ਅਸੀਂ ਆਪਦੀ ਨਾਲ ਨਾਲ ਪੜ੍ਹਾਈ ਵੀ ਕਰ ਰਹੇ ਹਾਂ ਤੇ ਨਾਲ ਨਾਲ ਪ੍ਰੋਟੈਸਟ ਤੇ ਵੀ ਬੈਠੇ ਹਾਂ।
ਮੰਗ ਜਿਹੜੀ ਹੈ ਨਾ ਪੂਰੀ ਹੋਈ ਤਾਂ ਫਿਰ ਜਿਹੜੇ ਐਗਜ਼ਾਮੀਨੇਸ਼ਨ ਸ਼ੁਰੂ ਹੋਣੇ ਨੇ 18 ਤੋਂ, ਫਿਰ ਉਹਦਾ ਬਾਈਕਾਟ ਕੀਤਾ ਜਾ ਸਕਦਾ।
ਹੋਵੇ ਕੋਈ ਵੀ ਕਾਲ ਜੋ ਸਾਰੀਆਂ ਜਥੇਬੰਦੀਆਂ ਇਕੱਠੇ ਹੋ ਕੇ ਲੈਂਦੀਆਂ ਨੇ, ਅਸੀਂ ਬਿਲਕੁਲ ਉਹਦੇ ਨਾਲ ਸਹਿਮਤੀ ਹੋ ਕੇ ਪੂਰੇ ਜਥੇਬੰਦੀਆਂ ਦੇ ਨਾਲ ਡਟੇ ਰਹਾਂਗੇ।
babushahi ਦੇਖ ਰਹੇ ਹੋ ਤੁਸੀਂ, ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਲਗਾਤਾਰ ਜਾਰੀ ਹੈ ਤੇ ਹੁਣ ਇਸ ਵੇਲੇ ਕੀ ਬਣ ਰਿਹਾ ਹੈਗਾ, ਕੀ ਸਟੇਟਸ ਹੈ, ਗੱਲਬਾਤ ਕਰਾਂਗੇ। Students ਦੀ ਜਿਹੜੀ ਸ਼ਮੂਲੀਅਤ ਹੈ ਉਹ ਲਗਾਤਾਰ ਵੱਧਦੀ ਜਾ ਰਹੀ ਹੈਗੀ ਹੈ ਤੇ ਜਿਹੜੇ ਸਰਗਰਮ ਨੇ ਸਟੂਡੈਂਟਸ ਇਸ ਮੋਰਚੇ 'ਚ, ਉਹ ਸਾਡੇ ਨਾਲ ਮੌਜੂਦ ਨੇ। ਸੋ ਗੱਲਬਾਤ ਕਰਾਂਗੇ ਕਿ ਹੁਣ ਗੱਲ ਕਿੱਥੇ ਜੇ ਖੜੀ ਹੈ ਯੂਨੀਵਰਸਿਟੀ ਅਥਾਰਟੀਜ਼ ਦੇ ਨਾਲ ਤੇ ਪ੍ਰੈਸ਼ਰ ਜਿਹੜਾ ਉਹ ਕਿੰਨਾ ਕੁ ਬਣਦਾ ਨਜ਼ਰ ਆ ਰਿਹਾ। ਕੀ ਨਾਮ ਹੈ ਬਈ?
ਮੇਰਾ ਨਾਮ ਵੀਰੇ ਅਮਰਪਾਲ ਹੈ ਜੀ, ਮੈਂ ਇੱਥੇ ਦੇ ਸਟੂਡੈਂਟ ਹਾਂ ਪੰਜਾਬ ਯੂਨੀਵਰਸਿਟੀ ਦਾ। ਹਾਂਜੀ।
ਅਮਰਪਾਲ ਜੀ, ਕੀ ਇਸ ਵੇਲੇ ਕੀ ਸਟੇਟਸ ਹੈਗਾ, ਕੀ ਕਹਿ ਰਹੇ ਆ? ਤੁਹਾਡੀ ਮੀਟਿੰਗਾਂ ਲਗਾਤਾਰ ਜਾਰੀ ਹੈ, ਕੀ ਗੱਲਬਾਤ ਹੋ ਰਹੀ ਹੈ?
ਮੇਰੇ ਕੱਲ੍ਹ ਵੀ ਜਿਵੇਂ ਵੀਸੀ ਮੈਡਮ ਨਾਲ ਵੀ ਹੋਈ ਸੀ, ਐਸਐਸਪੀ ਮੈਡਮ ਨਾਲ, ਤਾਂ ਵੀਸੀ ਮੈਡਮ ਨਾਲ ਤਾਂ ਇਹ ਹੋਇਆ ਕਿ ਰਵੱਈਆ ਤਾਂ ਦੇਖੋ ਪੋਜ਼ੀਟਿਵ ਹੈ, ਪਰ ਜਿਹੜਾ ਇੱਕ ਇਹ ਹੈ ਨਾ ਕਿ ਉਹ ਕਲੀਅਰ ਹੀ ਨਹੀਂ ਕਰ ਰਹੇ। 2 ਦਿਨ ਲੱਗਣਗੇ ਜੀ, 3 ਦਿਨ ਲੱਗਣਗੇ, ਐਡਾ ਕੋਈ ਗੰਭੀਰ ਇਸ਼ੂ ਹੈ ਤਾਂ ਤੁਹਾਨੂੰ ਇੰਨੇ ਦਿਨ ਲਾ ਰਹੇ ਹੋ, ਲੱਖਾਂ ਲੋਕ ਇੱਥੇ ਬੈਠੇ ਹੈ, ਤਾਂ ਕੋਈ ਇਹ ਮੈਨੂੰ ਲੱਗਦਾ ਨਹੀਂਗਾ ਕਿ ਐਜੂਕੇਸ਼ਨ ਇੰਸਟੀਟਿਊਟ ਲਈ ਕੋਈ ਬਾਹਲੀ ਚੰਗੀ ਗੱਲ ਹੈ ਕਿ ਇਹ ਇੰਨਾ ਟਾਈਮ ਲਗਾਈ ਜਾਂਦੇ। ਹਾਂਜੀ।
ਤੇ ਕੀ ਆਪਣੇ ਜਿਹੜਾ ਸ਼ਡਿਊਲ ਨੂੰ ਲੈ ਕੇ ਕੋਈ ਡੈਡਲਾਈਨ ਤੁਹਾਡੇ ਵੱਲੋਂ ਦਿੱਤੀ ਜਾ ਰਹੀ ਹੈ ਜਾਂ ਉਹਨਾਂ ਵੱਲੋਂ ਕੋਈ ਸਮਾਂ ਮੰਗਿਆ ਜਾ ਰਿਹਾ ਵੀ ਇੰਨੇ ਦਿਨ ਖੜ੍ਹ ਜਾਓ ਜਾਂ ਕੁਛ ਵੀ ਇੱਦਾਂ ਦਾ?
ਵੀਰੇ ਵੈਸੇ ਤਾਂ ਉਹਨਾਂ ਵੱਲੋਂ ਕਿਹਾ ਗਿਆ 3-4 ਦਿਨ ਖੜ੍ਹ ਜਾਓ, ਜਿਵੇਂ ਕਿ ਸਾਰੇ ਧਰਨੇ ਦੀ ਕਾਲ ਹੋਊਗੀ ਬਾਕੀ ਉਵੇਂ ਕਰਾਂਗੇ, ਪਰ ਅਸੀਂ 2-4 ਦਿਨ ਦੇਖਦੇ ਹਾਂ, ਨਹੀਂ ਤਾਂ ਇਹ ਤੋਂ ਬਾਅਦ ਕੋਈ ਨਾ ਕੋਈ ਜਿਹੜੀ ਸਾਡੀ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਵੱਲੋਂ ਕਾਲ ਹੋਊਗੀ, ਅਸੀਂ ਫੇਰ ਦੇਵਾਂਗੇ। ਜੇ ਇਹਨਾਂ ਦੀ ਸਿਰ 'ਤੇ ਨਾ ਜੂੰ ਸਰਕੀ ਤਾਂ ਅਸੀਂ ਫੇਰ ਕਾਲ ਦੇਵਾਂਗੇ ਜਲਦ ਤੋਂ ਜਲਦ।
ਠੀਕ ਹੈ।
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਸਿਮਰਨ ਹੈ, ਮੈਂ ਪੰਜਾਬ ਯੂਨੀਵਰਸਿਟੀ ਦਾ ਸਟੂਡੈਂਟ ਹਾਂ।
ਗੁਰਸਿਮਰਨ, ਕੀ ਲੱਗਦਾ ਜਿਹੜਾ ਵੱਡਾ ਇਕੱਠ ਹੋਇਆ, PU ਬੰਦ ਦੀ ਕਾਲ ਸੀਗੀ, ਉਸ ਤੋਂ ਬਾਅਦ ਲੱਗ ਰਿਹਾ ਕਿ ਪ੍ਰੈਸ਼ਰ ਖਾਸਾ ਵੱਧ ਗਿਆ?
ਬਿਲਕੁਲ ਬਿਲਕੁਲ, ਇਹ ਇਕੱਠ ਹੋਣ ਤੋਂ ਪਹਿਲਾਂ ਹੀ ਇਹਨਾਂ ਤੇ ਬਹੁਤ ਪ੍ਰੈਸ਼ਰ ਬਣ ਗਿਆ ਸੀ, ਕਿਉਂਕਿ 10 ਤਰੀਕ ਦਾ ਇਕੱਠ ਰੱਖਿਆ ਹੋਇਆ ਸੀ, ਉਸ ਤੋਂ 2 ਦਿਨ ਪਹਿਲਾਂ ਹੀ ਇਹਨਾਂ ਨੇ ਨੋਟੀਫਿਕੇਸ਼ਨ ਸੀ ਜਿਹੜਾ ਉਹ ਵਾਪਸ ਲੈ ਲਿਆ ਸੀ। ਤੇ ਇਹਨਾਂ ਨੇ ਸਾਨੂੰ ਨਾਲ ਗੱਲਬਾਤ ਕਰਕੇ ਇਹ ਵੀ ਕਿਹਾ ਸੀ ਕਿ ਇਲੈਕਸ਼ਨਸ ਅਸੀਂ ਜਲਦੀ ਡੇਟ ਦੇ ਦਾਂਗੇ, ਤੁਸੀਂ ਪ੍ਰੋਟੈਸਟ ਚੱਕ ਲਓ, ਪਰ ਬਿਲਕੁਲ ਵੀ ਨਹੀਂ ਇਹ ਹੋਊਗਾ ਸਾਡੇ ਵੱਲੋਂ। ਅਸੀਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਵੱਲੋਂ, ਐਜ਼ ਅ ਸਟੂਡੈਂਟ ਮੈਂ ਪੰਜਾਬ ਯੂਨੀਵਰਸਿਟੀ ਦਾ, ਇਹ ਧਰਨਾ ਓਨਾ ਚਿਰ ਜਾਰੀ ਰਹੂਗਾ ਜਿੰਨਾ ਤੱਕ ਇਹ ਆਪਦੀ ਨੋਟੀਫਿਕੇਸ਼ਨ ਨਹੀਂ ਦੇ ਦਿੰਦੇ ਨਵੀਂ ਇਹਦੇ ਰਿਲੇਟਡ, ਇਲੈਕਸ਼ਨਸ ਦੇ ਰਿਲੇਟਡ, ਤੇ ਉਹਨਾਂ ਤੱਕ ਇਹ ਧਰਨਾ ਜਾਰੀ ਹੈ। ਤੇ ਬੱਚਿਆਂ ਦੇ ਸਾਡੇ ਐਗਜ਼ਾਮਸ ਵੀ ਆ ਰਹੇ ਨੇ ਅੱਗੇ, 18 ਤੋਂ ਐਗਜ਼ਾਮਸ ਨੇ। ਅਸੀਂ ਆਪਦੀ ਨਾਲ ਨਾਲ ਪੜ੍ਹਾਈ ਵੀ ਕਰ ਰਹੇ ਹਾਂ ਤੇ ਨਾਲ ਨਾਲ ਪ੍ਰੋਟੈਸਟ ਤੇ ਵੀ ਬੈਠੇ ਹਾਂ।
ਜਾਂ ਕੋਈ ਇਸ ਤਰ੍ਹਾਂ ਦੀ ਵੀ ਗੱਲ ਹੋਈ ਹੈ ਵੀ ਤੁਹਾਡੇ ਵੱਲੋਂ ਕੋਈ ਕਿਹਾ ਗਿਆ ਹੋਵੇ ਕਿ ਜੇ ਮੰਗ ਜਿਹੜੀ ਹੈ ਨਾ ਪੂਰੀ ਹੋਈ ਤਾਂ ਫਿਰ ਜਿਹੜੇ ਐਗਜ਼ਾਮੀਨੇਸ਼ਨ ਸ਼ੁਰੂ ਹੋਣੇ ਨੇ 18 ਤੋਂ, ਫਿਰ ਉਹਦਾ ਬਾਈਕਾਟ ਕੀਤਾ ਜਾ ਸਕਦਾ ਵੱਡੇ ਪੱਧਰ ਤੇ ਸਟੂਡੈਂਟਸ ਵੱਲੋਂ?
ਨਹੀਂ, ਬਿਲਕੁਲ ਉਹ ਚੀਜ਼ ਨਾ ਹਜੇ ਜਿੰਨੀ ਵੀ ਜਥੇਬੰਦੀਆਂ ਨੇ, ਕਿਉਂਕਿ 13-14 ਜਥੇਬੰਦੀਆਂ ਨੇ ਇੱਥੇ ਸਟੂਡੈਂਟ ਆਰਗੇਨਾਈਜੇਸ਼ਨ ਜੋ ਪੰਜਾਬ ਯੂਨੀਵਰਸਿਟੀ ਦੇ ਵਿੱਚ ਆਲਰੇਡੀ ਹੱਕਾਂ ਦੇ ਲਈ ਲੜਦੀਆਂ ਆ ਰਹੀਆਂ ਨੇ, ਤੇ ਉਹਨਾਂ ਦੀ ਸਾਰਿਆਂ ਦੀ ਜੋ ਵੀ ਕਾਲ ਹੋਊਗੀ ਮੀਟਿੰਗ ਦੇ ਵਿੱਚ ਤੈਅ ਹੋਊਗਾ। ਉਸ ਰਿਲੇਟਡ ਅਸੀਂ ਅੱਗੇ ਦੀ ਕੁਝ ਜਾਣਕਾਰੀ ਤੁਹਾਨੂੰ ਦੇ ਸਕਦੇ ਹਾਂ, ਚਾਹੇ ਉਹ ਐਗਜ਼ਾਮ ਦੀ ਕਾਲ ਹੋਵੇ ਜਾਂ ਐਡਮਿਨਿਸਟ੍ਰੇਸ਼ਨ ਬੰਦ ਕਰਨ ਦੀ ਕਾਲ ਹੋਵੇ, ਕੋਈ ਵੀ ਕਾਲ ਜੋ ਸਾਰੀਆਂ ਜਥੇਬੰਦੀਆਂ ਇਕੱਠੇ ਹੋ ਕੇ ਲੈਂਦੀਆਂ ਨੇ, ਅਸੀਂ ਬਿਲਕੁਲ ਉਹਦੇ ਨਾਲ ਸਹਿਮਤੀ ਹੋ ਕੇ ਪੂਰੇ ਜਥੇਬੰਦੀਆਂ ਦੇ ਨਾਲ ਡਟੇ ਰਹਾਂਗੇ। ਤੇ ਪੰਜਾਬ ਯੂਨੀਵਰਸਿਟੀ ਸਾਡੀ ਮਾਂ ਹੈ, ਅਸੀਂ ਆਪਦੀ ਮਾਂ ਨੂੰ ਐਵੇਂ ਹੱਥਾਂ 'ਚੋਂ ਨਹੀਂ ਜਾਣ ਦੇਵਾਂਗੇ ਕਿਸੇ ਦੂਜੇ ਦੇ।
ਠੀਕ ਹੈ। ਕੀ ਨਾਮ ਹੈ ਤੁਹਾਡਾ?
ਗੁਰਸਿਮਰਨ।
ਤੁਸੀਂ ਦੱਸੋ, ਕੀ ਮਹਿਸੂਸ ਕਰ ਰਹੇ ਹੋ, ਕਿਵੇਂ ਦੇਖ ਰਹੇ ਹੋ ਜਿਹੜਾ ਇਸ ਮੋਰਚੇ ਦੇ ਜਿਹੜੇ ਪੋਜ਼ਿਟਿਵ ਐਸਪੈਕਟ ਕੀ ਕੀ ਲੱਗ ਰਹੇ ਹੋ?
ਤੁਸੀਂ ਆਪ ਵੇਖੋ ਜੀ, ਇਕੱਠੇ ਕਿਵੇਂ ਸਾਰੇ ਦੁਨੀਆ ਇਕੱਠੀ ਹੋਈ ਖੜੀ ਆ, ਲੋਕਾਂ ਦੀ ਏਕਤਾ, ਲੰਗਰ ਲਾ ਤੇ ਲੋਕਾਂ ਨੇ, ਜਿਵੇਂ ਆਪਣੇ ਉੱਥੇ ਦਿੱਲੀ ਧਰਨਾ ਸੀ ਉਵੇਂ ਸਭ ਕੁਝ ਚੱਲ ਰਿਹਾ। ਇਕੱਠ ਹੈ ਲੋਕਾਂ ਦਾ ਹਨਾ, ਸਾਰੇ ਸਟੂਡੈਂਟਸ ਜਿਵੇਂ ਪੰਜਾਬ ਆਇਆ ਆਪਣੇ ਨਾਲ ਉਹ ਚੀਜ਼ਾਂ, ਇਹ ਤਾਂ ਮੈਂ ਕਹਿੰਦਾ ਵੀ ਬਹੁਤ ਪੋਜ਼ੀਟਿਵ ਹੈ, ਸਾਰਿਆਂ ਨੂੰ ਐਂ ਕਹਿ ਲਓ ਬੜਾਵਾ ਮਿਲ ਰਿਹਾ ਸਾਰਿਆਂ ਨੂੰ ਹਰੇਕ ਚੀਜ਼ 'ਚ।
ਠੀਕ ਹੈ। ਬਈ ਇੱਕ ਜਿਵੇਂ ਬਹੁਤ ਵੱਖ-ਵੱਖ ਜਥੇਬੰਦੀਆਂ ਨੇ ਹਿੱਸਾ ਲਿਆ ਉਸ ਦਿਨ ਸੋਮਵਾਰ ਨੂੰ, ਤੇ ਕੱਲ੍ਹ ਰਵਨੀਤ ਬਿੱਟੂ ਨੇ ਕਿਹਾ ਕਿ ਬਹੁਤੇ ਤਾਂ ਇਹੋ ਜਿਹੇ ਲੋਕ ਵੀ ਆ ਗਏ ਕਿ ਜਿਨ੍ਹਾਂ ਨੂੰ ਕੋਈ ਲੈਣਾ ਦੇਣਾ ਨਹੀਂ ਕੋਈ ਯੂਨੀਵਰਸਿਟੀ ਨਾਲ, ਕੋਈ ਪੜ੍ਹਾਈ ਨਾਲ, ਉਹੋ ਜਿਹੇ ਬੰਦੇ ਗਲਤ ਬੰਦੇ ਆ ਜਿਹੜੇ ਥਾਂ ਥਾਂ ਪਹੁੰਚ ਜਾਂਦੇ, ਇੱਥੇ ਵੀ ਆਏ। ਸੋ ਉਹ ਸਟੇਟਮੈਂਟ ਬਾਰੇ ਕੀ ਕਹਿਣਾ ਚਾਹੁੰਦੇ?
ਬਾਈ ਜੀ ਦੇਖੋ, ਜਦੋਂ ਕੋਈ ਵੀ ਪ੍ਰੋਟੈਸਟ ਹੈ, ਦੇਖੋ ਇਹ ਜਗ੍ਹਾ ਸਾਰਿਆਂ ਦੀ ਹੈ, ਮਤਲਬ ਠੀਕ ਆ ਅਸੀਂ ਪੜ੍ਹਦੇ ਹਾਂ ਪਰ ਇਹ ਜਗ੍ਹਾ ਸਾਰਿਆਂ ਦੀ, ਕੋਈ ਪੜ੍ਹ ਕੇ ਗਿਆ ਕੋਈ ਇਲੂਮਨੀ ਹੈ, ਤਾਂ ਆਪਾਂ ਕਿਸੇ ਨੂੰ ਇੱਥੇ ਆਉਣ ਤੋਂ ਰੋਕ ਨਹੀਂ ਸਕਦੇ। ਤਾਂ ਹਰ ਤਰ੍ਹਾਂ ਦਾ ਬੰਦਾ ਆਉਂਦਾ ਹੈ, ਸਾਰਿਆਂ ਦਾ ਅਸੀਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਵੱਲੋਂ welcome ਕਰਦੇ ਹਾਂ। ਪਰ ਇਹ ਜ਼ਰੂਰ ਹੈ ਕਿ ਜਿਹੜਾ ਇੱਕ ਆਪਣਾ ਇਹ ਮੁੱਦਾ ਵੀ ਜ਼ਰੂਰ ਰੱਖਿਆ ਜਾਵੇ ਕਿ ਜਿਹੜਾ ਮੇਨ ਆਪਣਾ ਕਾਜ਼ ਹੈ ਕਿ ਸੈਨੇਟ ਦੀ ਇਲੈਕਸ਼ਨ ਜਲਦ ਤੋਂ ਜਲਦ ਕੀਤੀ ਜਾਵੇ। ਤਾਂ ਅਸੀਂ ਸਾਰਿਆਂ ਨੂੰ ਇਹ ਅਪੀਲ ਕਰਦੇ ਹਾਂ, ਤੁਹਾਡੇ ਚੈਨਲ ਲਈ ਅਪੀਲ ਕਰਦੇ ਹਾਂ ਕਿ ਜਦੋਂ ਵੀ ਕੋਈ ਵੀ ਆਉਂਦਾ ਤਾਂ ਪਲੀਜ਼ ਇਹ ਜਿਹੜਾ ਇਹ ਆਪਣਾ ਮੁੱਦਾ ਹੈ, ਇਹਨੂੰ ਆਵਾਜ਼ ਨੂੰ ਬਹੁਤ ਜ਼ੋਰ ਦੀ ਚੱਕੋ ਤਾਂ ਕਿ ਇਹ ਜਿਹੜਾ ਸਾਡਾ ਮੁੱਦਾ ਜਲਦ ਤੋਂ ਜਲਦ ਸੋਲਵ ਹੋਵੇ।
ਬਿੱਟੂ ਨੇ ਇਹ ਵੀ ਕਿਹਾ ਵੀ ਮੇਰੀ ਗੱਲ ਹੋਈ ਹੈ, ਵੀਸੀ ਨੇ ਚਾਂਸਲਰ ਨੂੰ ਯਾਨੀ ਕਿ ਵਾਈਸ ਪ੍ਰੈਜ਼ੀਡੈਂਟ ਨੂੰ ਲਿਖ ਕੇ ਭੇਜ ਦਿੱਤਾ ਤੇ ਸ਼ਡਿਊਲ ਹੁਣ ਹੋ ਜਾਣਾ ਅਨਾਉਂਸਮੈਂਟ, ਤੇ ਹੁਣ ਰਹਿ ਹੀ ਕੀ ਗਿਆ ਫਿਰ, ਮੋਰਚਾ ਕਾਹਦਾ?
ਵੀਰੇ ਉਹਦਾ ਹੁਣ ਕੀ ਆਸ਼ਵਾਸਨ ਕਰੀਏ, ਇਹ ਤਾਂ ਪਹਿਲਾਂ ਵੀ ਜਿਵੇਂ ਅਸੀਂ ਇੱਥੇ ਯੂਨੀਵਰਸਿਟੀ ਪੜ੍ਹਦੇ ਹਾਂ, ਅੱਗੇ ਵੀ ਕਹਿੰਦੇ ਰਹਿੰਦੇ ਹਾਂ, ਪਰ ਜਦ ਤੱਕ ਸਾਨੂੰ ਕੋਈ, ਅਸੀਂ ਵੀ ਪੜ੍ਹੇ ਲਿਖੇ ਬੱਚੇ ਹਾਂ, ਜਦ ਤੱਕ ਸਾਨੂੰ ਕੋਈ ਚੀਜ਼ ਰਿਟਰਨ ਨਹੀਂ ਮਿਲੂਗੀ ਅਸੀਂ ਉਹ ਚੀਜ਼ ਕਿਵੇਂ ਮੰਨ ਲਈਏ? ਮੰਨ ਲਓ ਅੱਜ ਉਹ ਕਹਿ ਦੇਣ ਅਸੀਂ ਚਲੇ ਜਾਈਏ, ਬਾਅਦ 'ਚ ਕੀ ਯਕੀਨ ਇਹਨਾਂ ਦਾ, ਇਹਨਾਂ ਦੇ ਮੁੱਕਰਨ ਤੇ 2 ਮਿੰਟ ਲਗਾਉਣੇ ਆ।
ਬਈ ਗੁਰਕੀਰਤ ਕੋਟਲੀ ਇੱਥੇ ਪਹੁੰਚੇ ਸੀਗੇ, ਉਹਨਾਂ ਦੇ ਭਰਾ ਨੇ ਉਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਸਵਾਲ ਕੀਤਾ ਕਿ ਬੇਸ਼ੱਕ ਚਲੋ ਅਲੱਗ-ਅਲੱਗ ਪੋਲੀਟੀਕਲ ਪਾਰਟੀ ਹੈ, ਕਿ ਤੁਹਾਡੇ ਬ੍ਰਦਰ ਆਹ ਗੱਲ ਕਹਿ ਰਹੇ ਨੇ ਜਾਂ ਤੁਹਾਡੀ ਇੱਕੋ ਘਰ ਦੇ ਤੁਸੀਂ ਰਹਿਣ ਵਾਲੇ ਹੋ, ਤੁਸੀਂ ਕਹਿ ਕੇ ਕਰਵਾ ਦਿਓ ਕੰਮ।
ਨਹੀਂ, ਬਿਲਕੁਲ, ਇੱਥੇ ਜੋ ਸਾਡੇ ਸੈਨੇਟ ਮੈਂਬਰ ਬੈਠੇ ਨੇ ਤੇ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਸ ਨੇ, ਉਹਨਾਂ ਵੱਲੋਂ ਇਹ ਸਵਾਲ ਕੀਤਾ ਗਿਆ ਕਿ ਕੋਟਲੀ ਸਾਹਿਬ ਨੂੰ ਕਿ ਬਿੱਟੂ ਜੀ ਦੇ ਬਿਆਨ ਆਏ ਨੇ ਕੱਲ੍ਹ, ਤੇ ਕੋਟਲੀ ਸਾਹਿਬ ਨੇ ਬਿਲਕੁਲ ਉਹਦੀ ਨਿੰਦਿਆ ਕੀਤੀ ਹੈ ਤੇ ਸਟੂਡੈਂਟਾਂ ਦੇ ਹੱਕ ਦੇ ਵਿੱਚ ਖੜਨ ਦੀ ਉਹਨਾਂ ਨੇ ਗੱਲ ਕੀਤੀ ਹੈ ਕਿ ਮੈਂ ਪੰਜਾਬ ਯੂਨੀਵਰਸਿਟੀ ਦੇ ਹਰ ਇੱਕ ਸਟੂਡੈਂਟ ਦੇ ਨਾਲ ਹਾਂ। ਤੇ ਕੋਟਲੀ ਸਾਹਿਬ ਵੱਲੋਂ ਬਿੱਟੂ ਦੀ ਜੋ ਬਿਆਨਬਾਜ਼ੀ ਸੀ ਉਹ ਮੰਦਭਾਗਾ ਹੀ ਕਿਹਾ ਗਿਆ ਉਹਨਾਂ ਵੱਲੋਂ ਕਿ ਉਹ ਜੋ ਵੀ ਕੀਤਾ ਬਿੱਟੂ ਨੇ ਗਲਤ ਕੀਤਾ।
ਠੀਕ ਹੈ। ਸੋ ਹੁਣ ਜਿਹੜਾ ਜਿੰਨਾ ਸਮਾਂ ਚੱਲੂਗਾ, ਲੋੜ ਪਊਗੀ ਮੋਰਚਾ, ਪੂਰੀ ਤਿਆਰੀ ਹੈ, ਜਿੰਨਾ ਮਰਜ਼ੀ ਲੰਬਾ ਖਿੱਚਿਆ ਜਾਵੇ ਤਿਆਰ ਹੋ?
ਬਿਲਕੁਲ ਬਿਲਕੁਲ ਜੀ, ਪੂਰੇ ਡਟ ਕੇ ਖੜ੍ਹੇ ਹਾਂ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਹੋਣ ਦੇ ਨਾਤੇ ਅਸੀਂ। ਤੇ ਕੇਵਲ ਇਹ ਮੋਰਚਾ ਨਹੀਂ, ਅੱਗੇ ਵੀ ਅਗਰ ਕੋਈ ਸਾਡੇ ਤੇ RSS BJP ਕੁਝ ਥੋਪਣਾ ਚਾਹੂਗੀ, ਅਸੀਂ ਅੱਗੇ ਵੀ ਤਿਆਰ ਹਾਂ, ਕੋਈ ਵੀ ਮੋਰਚਾ ਲਾਉਣ ਦੇ ਲਈ ਅਸੀਂ ਪੂਰਾ ਤਿਆਰ ਹਾਂ ਇਸ ਚੀਜ਼ ਲਈ।
ਸੋ ਗੱਲਬਾਤ ਕਰ ਰਹੇ ਸੀ, ਤੁਸੀਂ ਦੇਖਿਆ ਕਿ ਇਸ ਤਰ੍ਹਾਂ ਦੇ ਨਾਲ ਲਗਾਤਾਰ ਜਿਹੜਾ ਹੈਗਾ ਉਹ ਬਲ ਮਿਲ ਰਿਹਾ ਇਸ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਨੂੰ। ਹੁਣ ਵੀ ਤੁਸੀਂ ਦੇਖ ਸਕਦੇ ਹੋ ਜਿਹੜੀ ਇੱਕ ਪੱਕੀ ਪ੍ਰੋਟੈਸਟ ਸਾਈਟ ਹੈ ਜਿੱਥੇ ਸਟੂਡੈਂਟਸ ਬੈਠੇ ਰਹਿੰਦੇ ਨੇ, ਜਿੱਥੇ ਪੋਲੀਟੀਕਲ ਪਾਰਟੀਆਂ ਦੇ ਲੀਡਰ ਆਉਂਦੇ ਨੇ ਜਾਂ ਹੋਰ ਵੱਖ-ਵੱਖ ਜਥੇਬੰਦੀਆਂ ਨਾਲ ਜੁੜੀਆਂ ਸ਼ਖਸੀਅਤਾਂ ਆਉਂਦੀਆਂ ਨੇ, ਉੱਥੇ ਵੀ ਪੂਰੀ ਭਰਵੀਂ ਹਾਜ਼ਰੀ ਹੈ। ਤੇ ਨਾਲ ਹੀ ਲੰਗਰ ਦਾ ਜਿਹੜਾ ਤੁਸੀਂ ਦੇਖ ਸਕਦੇ ਹੋ ਇੱਥੇ ਲੰਗਰ ਦੀ ਸੇਵਾ ਜਿਹੜੀ ਹੈ ਉਹ ਚੱਲਦੀ ਰਹਿੰਦੀ ਹੈ ਪੂਰਾ ਦਿਨ। ਇਸ ਵੇਲੇ ਵੀ ਕੜ੍ਹੀ ਚੌਲ ਵਰਤ ਰਹੇ ਨੇ, ਚਾਹ ਦਾ ਲੰਗਰ ਇੱਥੇ ਚੱਲ ਰਿਹਾ ਤੇ ਇੱਥੋਂ ਤੱਕ ਕਿ ਹੇਮਕੁੰਡ ਫਾਊਂਡੇਸ਼ਨ ਦਾ ਵੀ ਇੱਥੇ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਇੱਥੇ ਉਹਨਾਂ ਨੇ ਵੀ ਗੱਦਿਆਂ ਦੀ ਸੇਵਾ ਕੀਤੀ ਹੈ, ਕਿਉਂਕਿ ਕਈ ਜਿਹੜੇ ਸਟੂਡੈਂਟਸ ਨੇ ਉਹ ਰਾਤ ਨੂੰ ਇੱਥੇ ਸੌਂਦੇ ਨੇ। ਸੋ ਇਹ ਇੱਕ ਜਿਸ ਤਰ੍ਹਾਂ ਦੀਆਂ ਝਲਕਾਂ ਆਪਾਂ ਵੱਡੇ ਅੰਦੋਲਨਾਂ 'ਚ ਦੇਖੀਆਂ, ਖਾਸ ਤੌਰ ਤੇ ਕਿਸਾਨੀ ਅੰਦੋਲਨ ਜਿਹੜੇ ਸੀਗੇ ਦਿੱਲੀ ਦੇ ਬਾਰਡਰਾਂ ਤੇ ਲੱਗੇ ਸੀਗੇ, ਤਾਂ ਉਹਦਾ ਇਹ ਛੋਟਾ ਰੂਪ ਦੇਖਿਆ ਜਾ ਸਕਦਾ ਹੈ। ਉਵੇਂ ਹੀ ਤੁਸੀਂ ਦੇਖ ਸਕਦੇ ਹੋ ਕਿ ਅਨਲਿਮਟਿਡ ਪਾਣੀ ਹੈ ਇੱਥੇ, ਮਿਨਰਲ ਵਾਟਰ ਹੋਵੇ ਉਹ ਵਰਤ ਰਿਹਾ ਇੱਥੇ, ਉਵੇਂ ਚਾਹ ਪਾਣੀ ਹੋਵੇ, ਰੋਟੀ ਦਾ ਜੇ ਗੱਲ ਹੋਵੇ, ਸੋ ਸਾਰੇ ਉਸੇ ਤਰੀਕੇ ਦੇ ਨਾਲ ਉਵੇਂ ਹੀ ਜਿਹੜੀ ਐਕਟੀਵਿਟੀ ਹੋ ਰਹੀ ਹੈਗੀ ਹੈ। ਤੇ ਸਟੂਡੈਂਟਸ ਜਿਹੜੇ ਨੇ ਉਹ ਕਾਇਮ ਨੇ ਤੇ ਉਹਨਾਂ ਦਾ ਕਹਿਣਾ ਕਿ ਜਿੰਨਾ ਸਮਾਂ ਜਿਹੜੀ ਉਹਨਾਂ ਦੀ ਮੰਗ ਜਿਹੜੀ ਰਹਿ ਗਈ ਹੈ ਪੂਰੀ ਨਹੀਂ ਹੁੰਦੀ, ਉਹ ਟਸ ਤੋਂ ਮਸ ਹੋਣ ਵਾਲੇ ਨਹੀਂ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.